ਜ਼ਿਆਦਾਤਰ ਇਹ ਮੈਸੇਜ ਅਸੀਂ ਜਵਾਨੀ ਨੂੰ ਦੇਣਾਗੇ ਵੀ ਰਾਤ ਕੀ ਵਰਤਾਰਾ ਹੋਇਆ। ਗਿੱਲ ਦੱਸ।
ਰਾਤ ਅਸੀਂ ਨਾ ਚੱਲ ਪਏ
ਸਾਡੇ ਤੋਂ ਪਹਿਲਾਂ ਸਾਰਿਆਂ ਤੇ ਚੱਲ ਪਏ, ਚੱਲ ਰਿਹਾ।
ਚੱਲ ਪਿਆ
ਚੱਲ ਪਿਆ, ਚੱਲ ਪਿਆ।
ਕੱਲ
ਚੱਲ ਪਿਆ ਸਾਹਮਣੇ।
ਪਰ ਪਹਿਲਾਂ ਤਾਂ ਨਹੀਂ, ਪਹਿਲਾਂ ਤਾਂ ਆਪਾਂ ਸਥਿਤੀ ਕਲੀਅਰ ਕਰੋ ਵੀ ਅਸੀਂ ਬੈਠੇ ਕਿੱਥੇ।
ਗਾਜੀਪੁਰ ਬਾਰਡਰ ਤੋਂ, ਹਾਂ ਟਿੱਕਰੀ ਤੇ ਬੈਠੇ ਆ।
ਹਾਂ ਕਰਦੇ ਬਾਈ ਕਰਦੇ।
ਨਹੀਂ ਆਏ ਨਹੀਂ ਵੀ ਜਿਹੜੀ ਨਹੀਂ ਨਹੀਂ ਪੰਜਾਬ ਆ ਜਿਹੜਾ ਕਿੱਥੇ ਬੈਠਾ ਗਾ,
ਖੇਤਾਂ 'ਚ ਮੈਂ ਕਰ ਹਟਿਆ। ਹਾਂ
ਉਹੀ ਮੈਂ ਕਹਿਣ
ਹਾਂ
ਉਹ ਸਾਨੂੰ ਸਾਰੀ ਹਾਂ
ਲੱਗਿਆ ਨਾ, ਮੈਂ ਆਪਾਂ ਲਿਖ ਕੇ ਵੀ ਇਹੀ ਪਾਇਆ ਵੀ ਅਸੀਂ ਜਿੱਥੇ ਬੈਠੇ ਆ ਨਾ, ਇਹ ਇਹ ਕੋਈ ਮੇਲਾ ਨਹੀਂ ਹੈਗਾ, ਨਾ ਅਸੀਂ ਕੋਈ ਇੱਥੇ ਹੱਸਣ ਖੇਡਣ ਆਏ ਆ ਜਾਂ ਬਰੂਦ ਦੇ ਢੇਰ ਤੇ ਬੈਠੇ ਆ।
ਉੱਥੇ ਹੀ ਚੱਲਦੇ ਆ।
ਬਾਹਲੇ ਸਿਆਣੇ, ਬਾਹਲੇ ਚੁਸਤ ਤਕੜੇ ਹੋਣ ਦੀ ਲੋੜ ਆ।
ਇੱਕ ਫਿਕਰ 'ਚ ਬੈਠੇ ਆ।
ਸਾਡੀਆਂ ਮਾਈਆਂ ਆਈਆਂ ਬੈਠੀਆਂ ਨੇ, ਉਹ ਕੋਈ ਸਾਡੇ ਵਾਸਤੇ ਬਾਹਲੀ ਕੋਈ ਉਹ ਗੱਲ ਨਹੀਂ ਹੈ ਵੀ ਸਾਨੂੰ ਬਹੁਤ ਚੰਗੀ ਗੱਲ ਲੱਗਦੀ ਆ, ਸਾਡਾ ਮਨ ਭਰਦਾ ਉਹਨਾਂ ਨੂੰ ਵੇਖ ਵੇਖ ਕੇ। ਤੇ ਕੱਲ ਅਸੀਂ ਗਾਜੀਪੁਰ ਬਾਰਡਰ ਤੋਂ ਆਏ ਆ ਨੌ ਦਸ ਵਜੇ ਇੱਧਰ ਨੂੰ ਸਿੰਘੂ ਤੇ ਰੋਟੀ ਖਾ ਕੇ ਹਜੇ ਅਸੀਂ, ਹਾਂ ਕੁੰਡਲੀ ਸਿੰਘੂ ਉੱਥੇ ਰੋਟੀ ਖਾ ਕੇ ਹਜੇ ਅਸੀਂ ਉੱਥੋਂ ਨਿਕਲਦੇ ਸੀ ਲੰਗਰ ਚੋਂ ਇੱਕ ਚੋਂ, ਤਾਂ ਇੱਕ ਕੁੜੀ ਸੀ,
ਕੁੰਡਲੀ ਸਿੰਘੂ ਇਕੱਠੇ ਹੀ ਆ ਨਾ ਜਿਹੜਾ। ਹਾਂ,
ਸਾਰਾ ਦੱਸ ਵਰਤਾਰਾ ਖੁੱਲ ਕੇ।
ਕੁੜੀ ਜੀਨ ਉਹਦੇ ਜੀਨ ਜੂਨ ਜੀ ਪਾਈ ਸੀ ਹਨਾ ਸਟਾਲਨ,
ਹਾਂ ਖੁੱਲ ਕੇ ਵਰਤਾਰਾ ਦੱਸ।
ਪੰਜਾਬੀ ਪੰਜਾਬੀ ਬੋਲਦੀ ਸੀ।
ਪੰਜਾਬੀ ਬੋਲਦੀ ਸੀਗੀ ਉਹ।
ਹਾਂ
ਤੇ ਉਹ ਢਾਬੇ ਤੋਂ ਪਹਿਲਾਂ ਖੜੀ ਰਹੀ, ਉੱਥੋਂ ਦੋ ਕੁ ਮੁੰਡਿਆਂ ਨਾਲ ਗਾਂਹ ਨੂੰ ਹੋ ਗਈ, ਉੱਤੇ ਉਹਨੇ ਆਪਣੇ ਮੁੰਡਿਆਂ ਤੋਂ ਫੜ ਕੇ ਸ਼ਾਲ ਸ਼ੂਲ ਜਿਹਾ ਲੈ ਲਿਆ,
ਹਾਂ
ਖੇਸ ਖੂਸ ਪਤਾ ਨਹੀਂ ਜਾਣ ਕੇ ਲਿਆ ਉਹਨਾਂ ਨੇ ਸਾਨੂੰ, ਹਾਂ ਜਾਂ ਜਾਣ ਕੇ ਲਿਆ ਪਤਾ ਨਹੀਂ ਆਪਾਂ, ਜਾਂ ਉਹਨਾਂ ਨੇ ਸੱਚੀ ਦਿੱਤਾ ਕਿਵੇਂ ਹਨਾ।
ਪਤਾ ਨਹੀਂ ਕੀ ਸੀ। ਸਾਨੂੰ ਸ਼ੱਕ ਹੋਈ ਉਹਦੇ ਤੇ, ਤਾਂ ਅਸੀਂ ਉਹਦੇ ਕੋਲੇ ਗਏ, ਤਾਂ ਅਸੀਂ ਉਹਨੂੰ ਭੈਣ ਭੈਣ ਕਹੀ ਜਾਂਦੇ ਆ, ਉਹ ਸਾਨੂੰ ਕਹਿੰਦੀ ਆ ਯਾਰ ਚਾਹ ਤਾਂ ਪਿਆ ਦਿਓ, ਯਾਰ ਐਂ ਤਾਂ ਕਰ ਦਿਓ। ਤਾਂ ਚਲੋ ਆਪਣੇ ਹੁਣ ਇੱਥੇ ਬੀਬੀਆਂ ਹੈਗੀਆਂ ਨੇ, ਆਪਾਂ ਉੱਥੇ ਦੂਜੀ ਟਰਾਲੀ 'ਚੋਂ ਅਸੀਂ ਆਪਣੀ ਇੱਕ ਕੁੜੀ ਸੀਗੀ ਭੈਣ ਆਪਣੀ ਇੱਥੋਂ ਪੰਜਾਬ ਤੋਂ ਆਈ ਹੋਈ, ਤੇ ਇੱਕ ਮਾਤਾ ਸੀਗੀ, ਉਹਨਾਂ ਨੂੰ ਸੱਦ ਲਿਆ। ਚਲੋ ਉਹਨਾਂ ਨੇ ਉਹਦੇ ਨਾਲ ਗੱਲਬਾਤ ਕੀਤੀ, ਉਹਦਾ ਐਡਾ ਐਟੀਟਿਊਡ ਗਲਤ ਸੀ, ਬਾਈ ਚਾਂਸ ਉਹ ਰਾਤ ਸਾਡੀ ਨਿਗਾਹ ਨਾ ਪੈਂਦੀ ਜਾਂ ਕਿਸੇ ਹੋਰ ਜਿਹੜੇ ਮੁੰਡੇ ਸਿਆਣੇ ਨੇ ਜ਼ਿੰਮੇਵਾਰੀ ਸਮਝਦੇ ਨੇ ਨਾ ਉਹਨਾਂ ਦੀ ਕਿਸੇ ਦੀ ਨਿਗਾਹ ਪੈਂਦੀ, ਤਾਂ ਆਪਣਾ ਸੰਘਰਸ਼ ਇੱਕ ਮਿੰਟ 'ਚ ਮਿੱਟੀ ਕਰ ਦੇਣਾ ਇਹਨਾਂ ਨੇ। ਇੱਕ ਮਿੰਟ ਦੀ ਖੇਡ ਆ। ਆਪਾਂ ਇੱਥੇ ਦਾਰੂ ਪੀ ਕੇ ਤੁਰੇ ਫਿਰਦੇ ਆ ਰਾਤ ਨੂੰ ਯਾਰ।
ਸਿੱਧੀ
ਪਹਿਲਾਂ ਪਤਾ ਸਾਨੂੰ ਪਤਾ
ਸ਼ਹੀਦ
ਸਿੱਧੀ ਦਿਹਾੜੇ ਚੱਲਦੇ ਆ।
ਤਾਂ ਹੋਣਾ ਚਾਹੀਦਾ ਅਸੀਂ ਕਿੱਥੇ ਬੈਠੇ ਆ।
ਸਾਨੂੰ ਪਤਾ ਹੋਣਾ ਚਾਹੀਦਾ ਅਸੀਂ ਕਿੱਥੇ ਆਏ, ਅਸੀਂ ਕਿੱਥੇ ਬੈਠੇ ਆ। ਸ਼ਹੀਦੀ ਦਿਹਾੜੇ ਚੱਲਦੇ ਆ।
ਜਿਹਦਾ ਨਹੀਂ ਸਰਦਾ ਦਾਰੂ ਦੂਰੂ ਬਿਨਾਂ ਘਰੇ ਵਗ ਜਾਓ, ਸਿੱਧੀ ਜੀ ਗੱਲ ਆ।
ਜਿਹਦਾ ਨਹੀਂ ਯਾਰ ਦਾਰੂ ਬਿਨਾਂ ਕਿਸੇ ਹੋਰ ਚੀਜ਼ ਬਿਨਾਂ ਸਰਦਾ, ਉੱਠ ਜਾਓ ਯਾਰ ਘਰੇ ਯਾਰ, ਆਹ ਕੁਛ ਨਾ ਕਰੋ।
ਹਾਂ,
ਹਾਂ ਤੁਰ ਜਾਓ ਯਾਰ, ਕੋਈ ਐਡੀ ਗੱਲ ਨਹੀਂ, ਅਸੀਂ ਸਥਿਤੀ ਚ ਇਹੀ ਚ ਪਹੁੰਚ ਗਏ। ਮਰਨ ਮਰਾਉਣ ਤੇ ਕੰਮ ਆ ਯਾਰ, ਕੁੜੀਆਂ ਕਤਰੀਆਂ ਦਾ ਸਿਸਟਮ ਚੱਲੀ ਜਾਂਦਾ, ਦਾਰੂਆਂ ਦਾ ਯਾਰ ਇਹ ਨਹੀਂ ਕੰਮ ਦਾ ਕੰਮ ਆ।
ਇਹਦੇ ਬਦਨਾਮੀ ਥੋੜੋ ਕਰਾਉਣੀ ਆ ਯਾਰ। ਸਰਕਾਰ ਸਾਰੇ ਹਥਿਆਰ ਵਰਤੀ ਜਾਂਦੀ ਆ ਸਰਕਾਰ ਆਪਦੇ।
ਸਰਕਾਰ ਇਹ ਵੀ ਨੋਟ ਕਰਦੀ ਆ ਕਿੰਨੀ ਦਾਰੂ ਪੀਂਦੇ ਨੇ ਲੋਕ, ਇਹ
ਹਾਂ
ਹਾਂ ਹਾਂ
ਇਹ ਕਿੱਦਾਂ ਦਾ ਇਹਨਾਂ ਦਾ ਕਰੈਕਟਰ ਆ। ਹਰ ਤਰ੍ਹਾਂ ਦੀ ਨਜ਼ਰ ਸਾਡੇ ਤੇ ਰੱਖਦੀ ਆ ਸਰਕਾਰ, ਹਰ ਤਰ੍ਹਾਂ ਦੀ।
ਹਾਂ
ਉਹ ਕਹੇ ਜੇ ਅਸੀਂ ਸ਼ੇਰ ਆ, ਉਹ ਦੁਸ਼ਮਣ ਨੂੰ ਕਦੇ ਵੀ ਕਮਜ਼ੋਰ ਨਾ ਸਮਝੋ।
ਹੂੰ ਹਾਂ ਹਜੇ ਕਿਹੜਾ
ਉਹ ਬੱਬਰ ਸ਼ੇਰ ਆ, ਉਹ ਉਹ ਤਾਕਤ ਚ ਆ। ਤੇ
ਕਾਨਾਂ ਟੱਕਰ ਪੂਰੀ ਸਿਰਾ ਬਾਬੇ।
ਉਹ ਯਾਰ ਬੈਠੇ ਕਿੱਥੇ ਆ ਇੱਥੇ ਅਸੀਂ ਤਾਂ,
ਹਾਂ
ਹੋਰ ਕਿਉਂਕਿ ਹਾਂ
ਇੱਥੇ ਆਪਾਂ ਬੈਠੇ ਤਾਂ ਮਰਨ ਮਾਰਨ ਨੂੰ ਆ,
ਹਾਂ ਵੀ ਜਾਂ ਮਰ ਜਾਂਗੇ ਮਾਰ ਦਾਂਗੇ।
ਸਥਿਤੀ ਗੰਭੀਰ ਆ, ਕੋਈ ਐ ਨਹੀਂ ਹੈਗੀ ਵੀ ਚਲੋ ਵੱਖਰੀ ਗੱਲ ਆ।
ਆਓ ਨਹੀਂ ਹੈਗੀ।
ਸਾਡੇ ਚੜ੍ਹਦੀ ਕਲਾ ਦਾ ਜਜ਼ਬਾ ਹੈਗਾ, ਕਿਉਂਕਿ ਸਾਡੇ ਅੱਗੇ ਪਿੱਛੇ ਇਤਿਹਾਸ ਹੀ ਇਤਿਹਾਸ ਆ, ਚੜ੍ਹਦੀ ਕਲਾ ਦਾ ਇਤਿਹਾਸ ਆ ਸਾਡੇ ਕੋਲੇ।
ਹਾਂ
ਸੋ ਹਾਂ,
ਅਸੀਂ ਬੈਠੇ ਵੀ ਯਾਰ ਇਤਿਹਾਸ ਬਣਾਉਣੀ ਆ, ਅਸੀਂ ਬਹੁਤ ਸੁੱਚੀਆਂ ਨੀਤਾਂ ਨਾਲ ਆਏ ਆ ਸਾਰੇ ਬੰਦੇ ਘਰੇ, ਪਰ ਐਵੇਂ ਹੱਥ ਨੇ ਦਸਾਂ ਵੀਹਾਂ ਮਿੰਟਾਂ ਦੇ ਸਵਾਦ ਪਿੱਛੇ
ਤੇ ਜਿਹੜੇ ਹੋਰ ਵੀ ਮਿੱਤਰ ਪਿਆਰੇ ਟਰਾਲੀਆਂ 'ਚ ਬੈਠੇ ਨੇ, ਆਪੋ ਆਪਣੀ ਜ਼ਿੰਮੇਵਾਰੀ ਸਮਝੋ ਇੱਕ ਹਰ ਤਰ੍ਹਾਂ ਦੀ।
ਕੱਲਾ ਕੱਲਾ ਜ਼ਿੰਮੇਵਾਰੀ, ਕੱਲਾ ਕੱਲਾ।
ਇਸ ਕੁੰਡਲੀ ਤੇ ਟਿਕਰੀ ਤੇ ਸਿੰਘੂ ਸਿੰਘੀ ਸਿੰਘੂ ਤੇ ਕੁੰਡਲੀ ਤੇ ਖਾਸ ਕਰਕੇ, ਕਿਉਂਕਿ ਉੱਥੇ ਜ਼ਿੰਮੇਵਾਰੀ ਸਮਝਣਾ ਬਹੁਤ ਵੱਡੀ ਗੱਲ ਆ। ਹਰੇਕ ਬੰਦਾ ਇੱਕ ਪੰਜਾਬ ਦੀ ਜਾਂ ਆਪਦੀ ਜ਼ਿੰਮੇਵਾਰੀ ਸਮਝੇ, ਆਪਦੀ ਟਰਾਲੀ ਦੀ ਜ਼ਿੰਮੇਵਾਰੀ ਸਮਝੇ, ਜਿਹੜਾ ਉਹਦੇ ਨਾਲ ਸਰਕਲ ਤੁਰਿਆ ਫਿਰਦਾ ਉਹਦੀ ਜ਼ਿੰਮੇਵਾਰੀ ਸਮਝੇ ਨਾ ਵੀ ਅਸੀਂ ਦਸ ਬੰਦੇ ਆ।
ਅਸੀਂ ਲਾਹਣ ਪੀ ਕੇ ਪੈਣ ਥੋੜੋ ਆਏ ਯਾਰ। ਦਸ ਵਜੇ ਤੁਸੀਂ ਦੋ ਦੋ ਵਜੇ ਤੱਕ ਚੁਸਤ ਰਿਹਾ ਕਰੋ, ਪਹਿਰਾ ਦਿਆ ਕਰੋ, ਹਨਾ?
ਹਾਂ, ਲੋੜ ਆ ਜ਼ਿੰਮੇਵਾਰੀ ਦੀ, ਕਿਉਂਕਿ ਜੰਗ ਬਹੁਤ ਜਿੱਤ ਦੇ ਨੇੜੇ ਆ ਗਈ।
ਲੋੜ ਹਰੇਕ ਬੰਦੇ ਨੂੰ ਜ਼ਿੰਮੇਵਾਰ ਹੋਣਾ ਪਊਗਾ। ਅਗਲਿਆਂ ਦੇ ਇਹੋ ਜਿਹੇ ਅਗਲਿਆਂ ਦੇ ਇਹੋ ਜਿਹੇ ਸੁਭਾਅ ਨੇ, ਗਲ ਪੈਂਦੀ ਸੀ ਕੁੜੀ ਕੱਲ ਉਹ, ਉਹਦਾ ਕਿੱਡਾ ਐਟੀਟਿਊਡ ਗਲਤ ਸੀਗਾ।
ਸਾਡਾ ਸਬਰ ਹਾਂ ਪੈਂਦੀ ਸੀ ਗੱਲ ਪੈਂਦੀ ਗੱਲ ਪੁਲਿਸ ਵਾਲੇ, ਅਸੀਂ ਪੁਲਿਸ ਬੁਲਾਈ, ਪੁਲਿਸ ਉਹਦੀ ਸਪੋਰਟ ਕਰ ਰਹੀ ਹੈ ਨਾ,
ਜੇ ਆਪਣੀ ਪੁਲਿਸ ਨੇ ਕੀ ਕਰਤੂਤ ਕੀਤੀ ਆ, ਉਹਦੇ ਪੁਲਿਸ ਆ ਗਈ, ਅਸੀਂ ਪੁਲਿਸ ਦੀ ਪੁਲਿਸ ਸੱਦ ਲਈ, ਆਏ ਉਹ, ਚਲੋ ਐਸ ਸਾਹਿਬ ਨੇ ਵਧੀਆ ਸਾਡੇ ਨਾਲ ਗੱਲ ਕੀਤੀ, ਉਹਨਾਂ ਨੇ ਬੰਦੇ ਭੇਜਤੇ।
ਅਸੀਂ ਬੁਲਾਈ ਪੁਲਿਸ ਬੁਲਾਈ, ਅਸੀਂ ਪੁਲਿਸ ਨੂੰ ਕਿਹਾ ਵੀ ਆਪਾਂ ਵੀ ਵੀ ਗਾਹਾਂ ਛੱਡਿਆ ਇਹਨੂੰ ਜਿੱਥੇ ਵੀ ਜਾਣਾ,
ਅਸੀਂ ਕਿਹਾ ਵੀ ਇਹਨਾਂ ਕੋਈ ਹੱਲ ਕਰੋ, ਇਹਨੂੰ ਥਾਣੇ ਲੈ ਕੇ ਜਾਓ। ਪਰ
ਥਾਣੇ ਨਾ ਲੈ ਕੇ ਜਾਓ, ਇਹਨੂੰ ਛੱਡ ਕੇ ਆਓ।
ਸੋਨ ਪਾਣੀ ਪੱਤ ਛੱਡਣ ਗਏ ਸੀ।
ਹੌਲੀ ਬੋਲ ਤੂੰ, ਆਰਾਮ ਨਾਲ ਬੋਲ, ਥਾਣਾ ਖੰਗਾ ਹੋਣਾ ਚਾ।
ਸਾਨੂੰ ਵੀ ਸ਼ੱਕ ਸੀਗੀ ਵੀ ਇਹਨਾਂ ਨੇ ਕਰਤੂਤ ਕਰਨੀ ਆ। ਉਹੀ ਗੱਲ ਉਹਨਾਂ ਨੇ ਜਾ ਕੇ ਅੱਧਾ ਕਿਲੋਮੀਟਰ ਗਾਂਹ ਤਾਰਤੀ, ਅਸੀਂ ਮਗਰ ਸੀ। ਫਿਰ ਦੋ ਵਜੇ ਅਸੀਂ ਉਹਨੂੰ ਥਾਣੇ 'ਚ ਉਹਦਾ ਪਰਚਾ ਪੁਰਚਾ ਕਰਾ ਕੇ ਕਾਰਵਾਈ ਕਰਾ ਕੇ ਵਾਪਸ ਆਏ ਆ। ਤੇ ਜੇ ਕਿਤੇ ਉਹ ਕੱਲ ਵਾਲੇ ਧਰਨੇ 'ਚ ਵੜ ਜਾਂਦੀ, ਅੱਜ ਤੜਕੇ ਨੂੰ ਖੇਡਾ ਆਪਣਾ ਖਿੱਲਰ ਜਾਣਾ ਸੀ। ਇੰਨਾ ਤਗੜਾ
ਜਾਟ ਅੰਦੋਲਨ ਚ ਕੀ ਗੰਦ ਪਿਆ ਸੀ? ਇਹੀ ਗੰਦ ਪਿਆ ਸੀ। ਅਗਲੀ ਨਾਲ ਮੀਡੀਆ ਲਈ ਫਿਰੇ।
ਕਿਉਂਕਿ ਕੁੜੀਆਂ ਚਿੜੀਆਂ ਕੁੜੀਆਂ ਭੈਣਾਂ ਸਾਡੀਆਂ ਵੀ ਆਈਆਂ ਹੋਈਆਂ ਨੇ, ਸਾਨੂੰ ਸਾਰਿਆਂ ਦੀ ਇੱਜ਼ਤ ਦਾ, ਆਪਦੀ ਇੱਜ਼ਤ ਦਾ ਖਿਆਲ ਰੱਖਣਾ ਚਾਹੀਦਾ।
ਹਾਂ ਭੈਣ ਆਪਣੀਆਂ ਹੀ ਆ।
ਜ਼ਿੰਮੇਵਾਰੀ ਸਮਝੀ ਅਸੀਂ ਉੱਥੇ ਵੀ ਹਲਾ ਹਲਾ ਕਰਦੇ, ਲੰਗਰ ਛਕਦੇ, ਐਂ ਕਰਦੇ ਜੀ ਅੱਜ ਬਦਾਮ ਬਣ ਗਏ, ਅੱਜ ਉਹ ਬਣ ਗਿਆ, ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੀਏ, ਕਿਉਂਕਿ ਸੰਘਰਸ਼ ਹੋਰ ਪਾਸੇ ਜਾ ਚਲਿਆ ਨਾ ਜਾਵੇ।
ਹੂੰ
ਸਾਨੂੰ ਇਹ ਆ ਵੀ ਕਿਉਂਕਿ ਸੰਘਰਸ਼ ਦੀ ਸਿੱਧਾ ਸਾਡਾ ਮੂੰਹ ਅਨੰਦਪੁਰ ਸਾਹਿਬ ਵੱਲ ਹੋਣਾ, ਸੌਰੀ ਲਾਲ ਕਿਲੇ ਵੱਲ ਵੱਲ ਹੋਣਾ ਚਾਹੀਦਾ,
ਯਾਰ ਯਾਰ ਗੰਭੀਰਤਾ
ਹਾਂ, ਲਾਲ ਕਿਲੇ ਵੱਲ।
ਸਾਨੂੰ ਸਾਨੂੰ ਪਤਾ ਹੋਣਾ ਚਾਹੀਦਾ।
ਗੰਭੀਰਤਾ ਦੀ ਲੋੜ ਆ, ਮਾੜਾ ਜਿਹਾ ਸਿਆਣੇ ਹੋਣ ਦੀ ਲੋੜ ਆ। ਅਸੀਂ ਬਹੁਤ ਦਿਖਾ ਲਿਆ, ਅਸੀਂ ਬਹੁਤ ਤਕੜੇ ਆ, ਅਸੀਂ ਚੜ੍ਹਦੀ ਕਲਾ 'ਚ ਬੈਠੇ ਆ, ਜ਼ਰੂਰ ਬੈਠੇ ਆ, ਪਰ ਇੱਥੇ ਸਿਆਣੇ ਬਹੁਤ ਹੋਣਾ।
ਅਸੀਂ ਅੱਜ ਮਹੀਨਾ ਹੋ ਗਿਆ, ਇੱਕ
ਮਹੀਨਾ ਹੋ ਗਿਆ।
ਹਾਂ, ਮਹੀਨਾ ਹੋ ਗਿਆ।
ਮਹੀਨਾ ਹੋ ਗਿਆ ਇੱਕ ਬੈਠਿਆਂ ਨੂੰ, ਸਾਰੇ ਕੰਮਕਾਰ ਛੱਡ ਕੇ ਬੈਠੇ ਆ।
ਇੱਕ ਮੈਂ ਇੰਨਾ ਜ਼ਰੂਰ ਕਹਿਣਾ, ਗੌਰਮੈਂਟ ਗੱਲ ਸੁਣ ਲਿਆ, ਸਾਨੂੰ ਧਮਕੀਆਂ ਜਿਹੀਆਂ ਨਾ ਦੇਵੇ ਰੋਜ਼, ਕਿਤੇ ਤੋਮਰ ਨੇ ਬਿਆਨ ਦਿੱਤਾ, ਕਿਤੇ ਮੋਦੀ ਨੇ ਦਿੱਤਾ, ਬਿੱਲ ਚੰਗੇ ਆ, ਬਿੱਲ ਰੱਦ ਨਹੀਂ ਹੋਣਗੇ।
ਹਾਂ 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 ਹਾਂ
ਸਾਡੇ ਛੱਤਰਾਂ ਦੇ ਯਾਦ ਨਹੀਂ ਧਮਕੀਆਂ ਧਮਕੀਆਂ।
ਹਾਂ, ਗੱਲ ਸਹੀ ਆ।
ਇੱਕ ਗੱਲ ਹੋਰ ਆ, ਜਿਹੜੇ ਜਿੰਨੇ ਲੰਗਰ ਚੱਲ ਰਹੇ ਨੇ ਉਹ ਸਾਰੇ ਵਿਦੇਸ਼ੀ ਭਾਈਆਂ ਕਰਕੇ ਚੱਲ ਰਹੇ ਨੇ।
ਹਾਂ,
ਹਾਂ, ਦੇਸੀ ਭਾਈਆਂ ਕਰਨ
ਪਚਾਨਵੇਂ ਪਰਸੈਂਟ ਜਿਹੜਾ ਫੰਡ ਆ ਉਹ ਬਾਹਰਲਿਆਂ ਨੇ ਭੇਜਿਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਹੁਣ ਪੰਜਾਬ ਵਾਲੇ ਵੀ ਆਪਦੀ ਜ਼ਿੰਮੇਵਾਰੀ ਸਮਝਣ, ਆਪਦੇ ਪਿੰਡ ਪਿੰਡ ਵੱਲੋਂ ਲੰਗਰ ਲਾਉਣ ਇੱਥੋਂ।
ਸਟਾਲਨ ਤੇਰਾਂ ਹਜ਼ਾਰ ਪਿੰਡ ਆ, ਹਰ ਘਰ ਦਾ ਆਟਾ ਇੱਥੇ ਪਹੁੰਚੇ, ਸਿੱਧੀ ਗੱਲ ਆ, ਹਰ ਘਰ ਦਾ।
ਦੋ ਦੋ ਦਿਨ ਹਰੇਕ ਪਿੰਡ ਇੱਕ ਦੋ ਦਿਨ ਦਾ ਲੰਗਰ ਲਾ ਲਓ, ਕਿੱਡੀ ਕੁ ਵੱਡੀ ਗੱਲ ਆ ਯਾਰ।
ਹਾਂ ਹਾਂ, ਕਿੱਡੇ ਕੋਈ ਵੱਡੀ ਗੱਲ ਨਹੀਂ ਹੈਗੀ ਇਹ।
ਮਿੱਥ ਕੇ ਲੰਗਰ ਲਾਓ ਇੱਥੇ ਵਧੀਆ ਚੱਲ।
ਲੱਕੜਾਂ ਭੇਜੋ। ਆਪਾਂ ਆਪਾਂ ਪਤਾ ਨਹੀਂ ਕਿਵੇਂ ਭੇਜਦੇ ਆ। ਲੱਕੜਾਂ ਆ ਰਹੀਆਂ ਨੇ, ਬਹੁਤ ਆ ਰਹੀਆਂ, ਉਹ ਕਈ ਜਿਹੜੇ ਖੁੰਡ ਸੱਟ ਜਾਂਦੇ ਨੇ, ਉਹ ਇੱਕ ਨੂੰ ਅੱਗ ਲੱਗ ਜਾਂਦੀ ਹੈ, ਬਹਿਣਾ ਦਸ ਮਿੰਟ ਉਹਨਾਂ ਸਾਰੀ ਰਾਤ ਮੱਚੀ ਜਾਂਦੀਆਂ।
ਹਾਂ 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 ਹਾਂ,
ਪਤਲੀਆਂ ਖੜਪਾੜਾਂ ਕਰਾ ਕੇ ਭੇਜੋ, ਰੋਟੀ ਲਾਉਣ ਦੇ ਕੰਮ ਆਉਣ। ਚਲੋ ਥੋੜਾ ਮੈਨੇਜ ਕਰੋ ਹਰੇਕ ਚੀਜ਼ ਨੂੰ ਯਾਰ।
ਐਡੇ ਖੁੰਡ ਨਹੀਂ ਚਾਹੀਦੇ।
ਅਸੀਂ ਬਹੁਤ ਖੁਸ਼ ਹਾਂ ਸਾਰੇ ਲੋਕਾਂ ਤੋਂ, ਸਾਰਿਆਂ ਦੀ ਸਪੋਰਟ ਤੋਂ, ਪਰ ਗੰਭੀਰਤਾ ਨਾ ਛੱਡੀਏ, ਗੰਭੀਰਤਾ ਨਾ ਛੱਡੀਏ।
ਹਾਂ
ਇਹ ਜਿਹੜਾ ਮੁੱਦਾ ਬਹੁਤ ਬਰੂਦ ਦੇ ਢੇਰ ਤੇ ਬੈਠੇ ਆ, ਬੜਾ
ਹਾਂ
ਸੈਂਸਿਟਿਵ ਪੋਜੀਸ਼ਨ ਆ ਬੜੀ ਗੰਭੀਰ।
ਬੜਾ ਸਿਚੁਏਸ਼ਨ ਆ ਨਾ ਜਿਹੜੀ ਇੱਕ ਸੈਕਿੰਡ, ਹਰ ਸੈਕਿੰਡ ਸਿਚੁਏਸ਼ਨ ਬਦਲਦੀ ਆ।
ਹਾਂ, ਸਾਡੀ ਹਰ ਜਿੰਨਾ ਅਸੀਂ ਬੰਦਾ ਬੈਠਾ, ਦੋ ਲੱਖ ਤਿੰਨ ਲੱਖ ਬੰਦੇ ਬੈਠੇ ਆ, ਸਾਡੀ ਇੱਕ ਇੱਕ ਸਕਿੰਟ ਦੀ ਗਤੀਵਿਧੀ ਨੋਟ ਕੀਤੀ ਜਾ ਰਹੀ ਆ ਵੀ ਇਹ ਕਰਦੇ ਕੀ ਨੇ, ਗੀਤ ਕਿਹੜੇ ਵਜਾਉਂਦੇ ਨੇ, ਇਹ ਲੰਗਰ 'ਚ ਕੀ ਚੱਲਦਾ, ਇਹਨਾਂ ਦੀਆਂ ਜਿਹੜੀਆਂ ਨਿੱਜੀ ਕਨਵਰਸੇਸ਼ਨਾਂ ਨੇ ਉਹ ਕੀ ਨੇਗੀਆਂ,
ਹਾਂ, ਸਟਾਲਨ ਰਾਤ। ਹੂੰ ਹਾਂ ਹਾਂ, ਗੱਲ ਸਹੀ ਆ, ਗੱਲ ਸਹੀ ਆ।
ਸਾਡੀਆਂ ਗੱਲਾਂ ਸੁਣੀਆਂ ਜਾ ਰਹੀਆਂ ਨੇ, ਹਰੇਕ ਥਾਂ ਬਹਿ ਕੇ ਖੁੱਲ੍ਹ ਨਾ ਜਾਇਆ ਕਰੋ।
ਸਾਰਾ ਕੁਝ ਤਰ੍ਹਾਂ ਦੀਆਂ ਗੱਲਾਂ ਨੇ। ਅਣਜਾਣ ਬੰਦੇ ਨਾਲ ਦੋਸਤੀ ਕਰਨ ਤੋਂ ਵੀ ਥੋੜਾ ਜਿਹਾ ਪਰਹੇਜ਼ ਰੱਖੋ।
ਹਾਂ,
ਹਰੇਕ ਬੰਦੇ ਨਾਲ ਦੋਸਤੀ ਨਾ ਕਰੋ, ਖੁੱਲੋ ਨਾ, ਆਪਦਾ ਤਰੀਕੇ ਨਾਲ ਖੁੱਲੋ। ਉਹਦਾ ਡਾਟਾ ਲੈ ਕੇ ਹਰੇਕ ਬੰਦਾ ਉਹਦਾ ਦਿਖਾਵੇ ਵੀ ਇਹ ਕੌਣ ਆ। ਮੈਂ ਹਰੇਕ ਬੰਦੇ ਨਾਲ ਆਪਦਾ ਭੇਦ ਨਾ ਦਿਓ, ਕਿਉਂਕਿ ਇੱਕ ਦੋ ਘਟਨਾਵਾਂ ਹੋਰ ਵੀ ਆਈਆਂ ਨੇ, ਕਿਸੇ ਦਾ ਨਾ ਬੰਦਾ ਦੋਸਤੀ ਕਰਕੇ ਕਿਸੇ ਦਾ ਫੋਨ ਲੈ ਗਿਆ ਕੱਢ ਕੇ ਇਦਾਂ ਦਾ, ਕਿਉਂਕਿ ਆਪਾਂ ਇਹਨੂੰ ਬਦਨਾਮ ਵੀ ਨਾ ਹੋਣ ਦਈਏ।
ਪੰਜਾਹ ਬੰਦਿਆਂ 'ਚ ਰਾਤ ਉਹ ਕੁੜੀ ਦਬਾਲ ਨਹੀਂ ਸੀ, ਪਰ ਸਾਡੀ ਇੱਕ ਉੱਥੇ ਭੈਣ ਸੀਗੀ ਪੰਜਾਬੀ ਆਈ ਵੀ
ਉਹ ਸਾਹਨੇਵਾਲ ਦੀ
ਸਾਹਨੇਵਾਲ ਤੋਂ
ਉਹ। ਹਾਂ ਹਾਂ
ਕੁੜੀ ਸੀ, ਉਹਨਾਂ ਨੇ ਬਚਾਅ ਸਾਡਾ ਕੀਤਾ, ਨਹੀਂ ਉਹ ਸਾਨੂੰ ਪੰਜਾਹ ਬੰਦਿਆਂ ਨੂੰ ਖੱਜਲ ਕਰੀ ਜਾਂਦੀ ਜਿੰਨਾ ਚਿਰ ਪੁਲਿਸ ਨਹੀਂ ਸੀ ਆਉਂਦੀ।
ਹਾਂ, ਫਿਰ ਪੁਲਿਸ ਮਿਲੀ ਫਿਰਦੀ ਆ ਉਹਦੇ ਨਾਲ।
ਗਾਂਹ ਪੁਲਿਸ ਵਾਲਿਆਂ ਨੇ ਕੀ ਕਰਤੂਤ ਘੋਲੀ, ਉੱਥੇ ਜਾ ਕੇ ਤਾਰਤੀ।
ਹਾਂ
ਉਹਦਾ ਮਨਜੀਤ ਸਿੰਘ ਰਾਏ ਹੁਣੀ ਯੂਨੀਅਨ ਤੋਂ ਸੀ, ਉਹਨਾਂ ਨੂੰ ਸੱਦਿਆ, ਉਹਨਾਂ ਨੇ ਗੱਲਬਾਤ ਕਰੀ, ਕੋਈ ਮਾੜੀ ਜਿਹੀ ਗੱਲ ਹਿਸਾਬ ਚ ਆ ਗਈ, ਉਹ ਵੀ ਸਿਰਫ ਮੌਕੇ ਤੇ ਪਕੜ ਹੋਣ ਨਾਲ। ਜੇ ਦਸ ਵੀਹ ਮਿੰਟ ਅਸੀਂ ਗਾਂਹ ਪਿਛਾਂਹ ਹੋ ਜਾਂਦੇ ਸੀ, ਨਹੀਂ ਕਹਿੰਦੇ ਅਸੀਂ ਬਚਾ ਲਿਆ ਕੁਝ, ਜੇ ਦਸ ਵੀਹ ਮਿੰਟ ਕੋਈ
ਹੂੰ ਹਾਂ
ਉਹ ਤਾਂ ਕੋਈ ਹੋਰ ਬੰਦਾ ਹੁੰਦਾ, ਕੋਈ
ਹਾਂ
ਹੋਰ ਹੁੰਦਾ।
ਸ਼ਰਾਬੀ ਹੁੰਦਾ, ਕਿਸੇ ਦੀ ਦਾਰੂ ਪੀਤੀ ਹੁੰਦੀ, ਮਾੜਾ ਜਿਹਾ ਘਟਨਾ ਇੱਧਰ ਉੱਧਰ ਕੁਝ ਵੀ ਕਿਸੇ ਨੇ ਕਹਿ ਦਿੱਤਾ ਹੁੰਦਾ, ਕਿਉਂਕਿ ਦੋ ਬੰਦਿਆਂ ਨੇ ਕਹਿ ਦਿੱਤਾ ਵੀ ਐਂ ਕਰ ਲੈਂਦੇ ਆ, ਅਗਲੇ ਦਾ ਰਾਏ ਉਹੀ ਬਣ ਜਾਂਦੀ ਹੈ, ਕਿਉਂਕਿ ਜੇ ਦੋ ਬੰਦਿਆਂ ਦੀ ਰਾਏ ਹੁੰਦੀ ਆ ਤਾਂ ਦਸ ਦੀ ਰਾਏ ਮਗਰੀ ਬਣ ਜਾਂਦੀ ਹੁੰਦੀ ਆ ਵੀ ਐਂ ਕਰ।
ਹਾਂ ਹਾਂ, ਰਾਏ ਬਣ ਜਾਂਦੇ ਆ। ਹਾਂ ਯਾਰ, ਜੇ ਸ਼ਰਾਬ ਪੀਣੀ ਆ, ਇਹੋ ਜਿਹਾ ਕੁਛ ਕਰਨਾ, ਪਿੰਡ ਜਾਓ, ਪਿੰਡ ਜਾਓ।
ਉਹ ਭਰਾਵੋ, ਉਹਨਾਂ ਕੋਲੇ ਕੈਮਰੇ ਲੱਗੇ ਨੇ, ਮਾਈਕ ਲੱਗੇ ਨੇ ਮੋਢਿਆਂ ਤੇ, ਬਚਾ ਰੱਖੋ।
ਹਾਂ
ਆਪਾਂ ਭੋਲੇ ਲੋਕ ਆ, ਆਪਾਂ ਇਮੋਸ਼ਨਲ ਲੋਕ ਆ, ਆਪਾਂ ਇੰਨੀ ਜੋਗੇ ਹੈ ਨਹੀਂ, ਆਪਾਂ ਤਾਂ ਮਰਨ ਮਾਰਨ ਜਾਣਦੇ ਆ, ਆਪਾਂ ਸਕੀਮਾਂ ਤੋਂ ਬਚਣਾ ਹੁਣ।
ਹਾਂ
ਗੁਰੂ ਮਾ ਗੁਰੂ ਮਹਾਰਾਜ ਦੀ ਕਿਰਪਾ ਕਰੀ ਖੜਾ ਗਾ ਸਾਨੂੰ।
ਹਾਂ ਹਾਂ
ਆਪਾਂ ਤਾਂ ਮਹਾਰਾਜ ਬਚਾਈ ਫਿਰਦਾ, ਆਪਾਂ ਤਾਂ ਉਹ ਲਿਆਇਆ ਬਾਜਾਂ ਵਾਲਾ ਉੱਥੋਂ, ਉੱਥੋਂ ਕੋਈ ਸਕੀਮ ਸੀ ਆਉਣ ਦੀ, ਪਰ ਹੁਣ ਉੱਤੇ ਏਡਾ ਭਰੋਸਾ ਤਕੜਾ ਰੱਖੋ ਯਾਰ, ਜੇ ਇੱਥੇ ਲਿਆਇਆ ਗਾਂਹ ਜਿੱਤ ਕੇ ਜਾਵਾਂਗੇ, ਐਵੇਂ ਮਾੜੀਆਂ ਮੋਟੀਆਂ ਗੱਲਾਂ ਤੇ ਡੋਲੋ ਨਾ ਯਾਰ।
ਹਾਂ ਹਾਂ, ਗੱਲ ਸਹੀ।
ਉਸ ਕੋ ਜ਼ਿੰਮੇਵਾਰੀਆਂ ਆਪਦੀਆਂ ਵੀ ਹੁੰਦੀਆਂ ਨੇ ਨਾ,
ਹਾਂ, ਸਿਆਣੇ
ਕੱਲੇ ਕੱਲੇ ਬੰਦੇ
ਉਹ ਜ਼ਿੰਮੇਵਾਰੀਆਂ ਅਸੀਂ
ਹੋਵੋ ਯਾਰ।
ਦੀ ਜ਼ਿੰਮੇਵਾਰੀ ਆ, ਕੱਲੇ ਕੱਲੇ ਬੰਦੇ ਦੀ।
ਆਪਦੀਆਂ ਸਮਝੀਏ ਸਾਰੀਆਂ। ਸਿੰਘੂ ਤੇ ਖਾਸ ਕਰਕੇ ਸਾਰੇ ਬੰਦਿਆਂ ਨੂੰ ਜ਼ਿੰਮੇਵਾਰੀਆਂ, ਖਾਸ ਕਰਕੇ ਨੌਜਵਾਨਾਂ ਵੀਰਾਂ ਨੂੰ, ਆਪਦੇ ਬਜ਼ੁਰਗਾਂ ਦਾ ਖਿਆਲ ਰੱਖੋ, ਆਪਦੀਆਂ ਜਿਹੜੀਆਂ ਸਾਡੇ ਨਾਲ ਧੀਆਂ ਧੀਆਂ ਭੈਣਾਂ ਆਈਆਂ ਨੇ ਉਹਨਾਂ ਦਾ ਖਿਆਲ ਰੱਖੋ, ਆਪਦਾ ਡਾਟਾ ਰੱਖੋ ਲਿਖ ਕੇ ਨਾ ਵੀ ਕੌਣ ਬੰਦਾ ਆ ਰਿਹਾ, ਜ਼ਿੰਮੇਵਾਰੀ ਨਾਲ ਇੱਕ ਵਧੀਆ ਪ੍ਰਬੰਧਕੀ ਢਾਂਚੇ ਨਾਲ ਹੋਣੀ ਚਾਹੀਦੀ ਆ, ਕਿਉਂਕਿ ਜੰਗ ਆ ਗਈ ਹੈ ਨਾ, ਜੰਗ ਦਾ ਹਿਸਾਬ ਦਾ ਪੰਜਾਹ ਸਾਲਾਂ ਬਾਅਦ ਹੋਣਾ ਇਹਦਾ।
ਚਲੋ ਯਾਰ, ਧੀਆਂ ਧੀਆਂ ਭੈਣਾਂ। ਹਾਂ ਹਾਂ ਹਾਂ, ਗੱਲ ਸਹੀ ਆ।
ਪੰਜਾਹ ਸਾਲਾਂ ਬਾਅਦ ਸਾਡੇ ਜਵਾਕ ਪੁੱਛਣਗੇ ਯਾਰ ਕਿਵੇਂ ਲੜੀ ਸੀ ਜੰਗ।
ਹਾਂ ਹਾਂ
ਸੋ ਇਹ ਨਾ ਦੱਸੀ ਵੀ ਉਸੇ ਤੇ ਸ਼ਰਾਬ ਪੀ ਗਏ, ਇਹ ਨਾ ਦੱਸੀ ਉੱਥੇ ਅਸੀਂ ਟਰੈਕਟਰਾਂ ਤੇ ਗੀਤ ਵਜਾਈ
ਹਾਂ
ਉਹ ਯਾਰ ਪੋਹ ਦਾ
ਗਏ,
ਹਾਂ,
ਮਹੀਨਾ ਚੱਲਦਾ ਯਾਰ,
ਇਹ ਨਾ ਦੱਸੀਏ।
ਆਸ਼ੀਦੀ ਦਿਹਾੜਾ ਯਾਰ।
ਉਹਨਾਂ ਨੂੰ ਦੱਸੀਏ ਅਸੀਂ ਵੀ ਕਿਸ ਤਰ੍ਹਾਂ ਅਸੀਂ ਜੰਗ ਪ੍ਰਬੰਧ ਕਰਿਆ, ਇਸ ਤਰ੍ਹਾਂ ਅਸੀਂ ਟਰਾਲੀਆਂ 'ਚ ਸੌਂਦੇ ਸੀ, ਐਂ ਲੰਗਰ ਛਕਦੇ ਸੀ, ਇਸ ਤਰ੍ਹਾਂ ਸਾਡਾ ਪ੍ਰਬੰਧ ਸੀ। ਸਾਰਾ ਪ੍ਰਬੰਧਕੀ ਢਾਂਚਾ ਹੈਗਾ ਸਾਡੇ ਕੋਲੇ, ਸਾਰੇ ਤਰ੍ਹਾਂ ਦੇ ਘਾਟ ਕਾਸੇ ਦੀ ਨਹੀਂ, ਨਾ ਫੰਡ ਦੀ ਘਾਟ ਆ ਮਹਾਰਾਜ ਦੀ ਕਿਰਪਾ ਨਾਲ, ਨਾ ਪਾਵਰ ਦੀ ਘਾਟ ਆ, ਯੂਥ ਪਾਵਰ ਬਹੁਤ, ਮੈਨ ਪਾਵਰ ਆ ਗਈ ਸਾਡੇ ਕੋਲੇ, ਕਾਸੇ ਦੀ ਘਾਟ ਨਹੀਂ ਹੈਗੀ ਹੈ ਨਾ।
ਹਾਂ, ਬਹਿਬਤਾਂ ਤੋਂ ਬਚਣਾ ਪਊ ਇਹਨਾਂ ਦੀਆਂ ਤੋਂ, ਸਰਕਾਰ ਦੀਆਂ ਬਹਿਬਤਾਂ ਤੋਂ।
ਹਾਂ, ਬਸ ਥੋੜਾ ਇੱਧਰ ਉੱਧਰ ਹੋਣ ਦੀ ਬਜਾਏ ਆਪਦਾ ਨਿਸ਼ਾਨਾ ਸਿੱਧਾ ਰੱਖੋ। ਸਾਨੂੰ ਸਾਨੂੰ ਪਤਾ ਹੋਣਾ ਚਾਹੀਦਾ ਅਸੀਂ ਕਿੱਥੇ ਜਾਣਾ ਗਾ।
ਸਾਡੀਆਂ ਧੀਆਂ ਭੈਣਾਂ ਆਉਣ, ਧੀਆਂ ਭੈਣਾਂ ਆਉਣ, ਚੜ੍ਹਦੀ ਕਲਾ ਦਾ ਸਬੂਤ ਆ ਜੇ ਨਾਲ ਆਉਂਦੀਆਂ ਧਰਨੇ ਤੇ। ਬਸ ਆਪਾਂ ਸਾਰੇ ਸਿਸਟਮ ਤੋਂ ਬਚ ਕੇ ਰਹਿਣਾ, ਬਸ ਗੱਲ ਇਹ ਆ।
ਪਰ ਆਪਾਂ ਆਹ ਲਾਸਟ ਹਥਿਆਰ ਨੇ, ਅੱਜ ਪੰਜ ਆਉਣਗੀਆਂ, ਕੱਲ ਨੂੰ ਦਸ ਆਉਣਗੀਆਂ, ਤੇ ਆਪਾਂ ਨੂੰ ਇਹ ਖਰਾਬ ਕਰਨ ਨੂੰ ਫਿਰਦੇ ਆ।
ਹਾਂ ਹਾਂ, ਗੱਲ ਸਹੀ ਆ।
ਤੇ ਇਹ ਗੱਲ ਦੀ ਬਦਨਾਮੀ ਹੋਈ ਵੀ ਕੌਮ ਨੂੰ, ਜਿਹਨੇ ਵੀ ਕਰਾਤੀ ਨਾ ਬਦਨਾਮੀ, ਉਹ ਤੋਂ ਭਰਿਆ ਨਹੀਂ ਜਾਣਾ, ਕਈ ਯੁੱਗ ਭੁਗਤਣੀ ਪੈਣੀ ਆ ਜਿਹਨੇ ਆ ਬਦਨਾਮੀ ਕਰਾਤੀ ਸਾਡੀ।
ਗਦਾਰੀ ਗਦਾਰ ਆ ਯਾਰ ਬੰਦਾ ਜਿਹੜਾ ਇਹ ਕੁਛ ਕਰੂ।
ਇਹ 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 ਜਿਹੜਾ ਬੰਦਾ ਇਹ ਸੰਘਰਸ਼ 'ਚ, ਇਹ ਘੋਲ 'ਚ ਗਦਾਰੀ ਕਰ ਗਿਆ, ਉਹਨੂੰ ਕਦੇ ਵੀ ਮਾਫੀ ਨਹੀਂ।
ਹਾਂ, ਸਟਾਲਨ ਦੋ ਕਰੋੜ ਦਾ ਖਰਚਾ ਰੋਜ਼ ਕਰ ਰਹੇ ਆ ਪੰਜਾਬੀ ਇੱਥੇ ਯਾਰ, ਉਹੀ ਥੋੜਾ ਬੈਠੇ ਆ ਯਾਰ।
ਵਾਧਾ ਖਰਚਾ ਯਾਰ, ਵੱਧ ਬਹੁਤ,
ਵੱਧ ਖਰਚਾ ਚੱਲ ਰਿਹਾ ਰੋਜ਼ ਇੱਥੇ,
ਹਾਂ ਹਾਂ, ਉਹੀ ਪਾਣੀ ਵਾਂਗੂ ਪੈਸਾ ਬਹਾਤਾ ਯਾਰ।
ਪੰਦਰਾਂ ਪੰਦਰਾਂ ਵੀਹ ਵੀਹ ਲੱਖ ਦੇ ਟਰੈਕਟਰ ਖੜੇ ਨੇ, ਕੁਝ ਵੀ ਹੋ ਸਕਦਾ, ਸਿਚੁਏਸ਼ਨ ਇਹੀ ਜੀ ਆ, ਹਰੇਕ ਬੰਦਾ ਰਿਸਕ ਲੈ ਕੇ ਪਹੁੰਚਿਆ ਹੋਇਆ।
ਹਾਂ ਹਾਂ
ਵੀਹ ਵੀਹ ਲੱਖ, ਵੀਹ ਵੀਹ ਪੱਚੀ ਲੱਖ ਦੇ ਟਰੈਕਟਰ ਜਿਹੜੇ ਬਾਰਡਰ ਦਿੱਲੀ ਦੀਆਂ ਟਰੈਕਟਰ, ਉਹ ਤਰਨ ਤਾਰਨੋਂ ਤੁਰ ਟਰੈਕਟਰ ਚੱਲਿਆ ਇੱਥੇ
ਸਰਕਾਰ ਨਾਲ ਲੜ ਰਹੇ ਆ।
ਹੂੰ ਹਾਂ, ਗੱਲ ਸਹੀ ਆ।
ਪਹੁੰਚਦੀ ਹੀ ਪਹੁੰਚਦਾਗਾ। ਉਹ ਕਹਿਣਾ ਦਿੱਲੀ ਦੀਆਂ ਜੜਾਂ 'ਚ ਖੜਾ ਟਰੈਕਟਰ, ਉਹ ਉਹ ਕੋਈ ਬਾਹਲਾ ਬੰਦਾ, ਬਾਹਲੇ ਤਕੜੇ ਬੰਦੇ ਨਹੀਂ ਹੈਗੇ ਕੋਈ ਜ਼ਮੀਨ ਹਨਾ।
ਆਪਦਾ ਸਿਆਣੇ ਹੋ ਜੋ, ਜਿਹੜੇ ਤੋਂ ਜਿਹੜੇ ਤੋਂ ਗਲਤੀ ਹੋ ਗਈ ਨਾ, ਇਹ ਕਈ ਯੁੱਗਾਂ 'ਚ ਭੁਗਤਣੀ ਪਊ ਤੇ ਕੌਮ ਨੂੰ ਵੀ ਨਾਲ ਭੁਗਤਣੀ ਪਊ। ਵੀਰ ਬਣ ਕੇ ਕਲੰਕ ਨਾ ਲਵਾ ਦਿਓ ਕਿਤੇ ਯਾਰ।
ਉਹ ਬੰਦੇ ਦੀ ਫੋਟੋ ਕੱਲੇ ਕੱਲੇ ਨੇ ਪਾਉਣੀ ਆ, ਮੂੰਹ ਕਾਲਾ ਹੋਊਗਾ, ਗਦਾਰੀ ਚ ਆ ਜਾਓਗੇ ਜੇ ਇਹ ਕੰਮ ਹੋ ਗਿਆ।
ਚਲੋ ਮਹਾਰਾਜ ਕਿਸੇ ਤੇ ਇਦਾਂ ਦਾ ਹੋਣਾ ਰੱਖੇ, ਚੜ੍ਹਦੀ ਕਲਾ ਹੀ ਰਹੇ, ਇਸੇ ਤਰ੍ਹਾਂ ਹੀ ਰਹੇ, ਬਣਿਆ ਰਹੇ, ਥਬਾਕ ਬਣਿਆ ਰਹੇ ਕੌਮ ਦਾ, ਕੌਮ ਤੇ ਕਿਰਪਾ ਬਣੀ
ਹਾਂ, ਬਾਬਾ ਨਾਨਕ ਮਿਹਰ ਰੱਖੇ।
ਯਾਰ ਸੁਨੇਹੇ ਚੜ੍ਹਦੀ ਕਲਾ ਦੇ ਆਈ ਜਾਂਦੇ ਨੇ, ਖੱਟਰ ਕੁੱਟਤਾ ਮੁੰਡਿਆਂ ਨੇ, ਕੋਈ ਨਿਊਜ਼ੀਲੈਂਡ 'ਚ ਚੱਕਤਾ, ਚਾਰੇ
ਰਹੇ ਨਾ।
ਹਾਂ
ਪਾਸੇ ਤੁਸੀਂ ਇਧਰੋਂ ਪੁੱਠੇ ਪਾਸੇ ਤੁਰਨ ਲੱਗੇ ਹੋ ਰਾਤ ਨੂੰ।
ਹਾਂ, ਮਤਲਬ ਜਿਹੜੀਆਂ ਦੋ ਘਟਨਾਵਾਂ ਹੋਈਆਂ ਨੇ ਉਹਨਾਂ ਨੇ ਮੋਰਚਿਆਂ ਨੂੰ ਹੌਸਲਾ ਵੀ ਦਿੱਤਾ, ਬਲ ਵੀ ਦਿੱਤਾ।
ਹਾਂ,
ਸੋ ਅਸੀਂ ਇਹ ਵੀ ਕਹਿਣਾ ਵੀ ਇਹੋ ਜਿਹੀ ਜ਼ਿੰਮੇਵਾਰੀ ਜਿਹੜੀ ਤੁਹਾਨੂੰ ਲੱਗਦੀ ਆ ਸਮਝ ਕੇ ਆਪਦੇ ਆਪ ਹੀ ਕਰਦੇ ਰਹੋ ਨਾ।
ਖੱਟ ਖੱਟਰ ਨਹੀਂ ਕੱਢਿਆ ਜਲੂਸ ਵਾਲੇ, ਡਾਂਗਾ ਲਾਈਆਂ ਗੱਡੀ ਤੇ ਯਾਰ।
ਹਾਂ ਵੀ ਮਤਲਬ ਇਦਾਂ ਦੀ ਜਿਹਦੇ ਕੋਲੋਂ ਲੱਗਦੀ ਜ਼ਿੰਮੇਵਾਰੀ, ਕਿਤੇ ਵੀ ਬੈਠਾ ਬੰਦਾ ਉਹ ਆਪਦੀ ਜ਼ਿੰਮੇਵਾਰੀ ਸਮਝੇ, ਕਿਤੇ ਵੀ ਬੈਠਾ ਜ਼ਿੰਮੇਵਾਰੀ ਆ ਸਾਡੀ ਕੌਮ ਪ੍ਰਤੀ, ਸਾਡੀ ਕੌਮੀ ਜ਼ਿੰਮੇਵਾਰੀ ਹੈਗੀ, ਉਹ ਸਮਝੋ।
ਹਾਂ,
ਜਿਹੜੇ ਇੱਥੇ ਬੈਠੇ ਹੋ ਉਹ ਵੱਡੇ ਜ਼ਿੰਮੇਵਾਰ ਹੋ। ਮੈਂ ਤੁਹਾਨੂੰ ਇੰਨਾ ਬਿੰਦੇ ਬਿੰਦੇ ਕਹੀ ਜਾਂਦਾ, ਸਰਕਾਰ ਪੁੱਠੀਆਂ ਚਾਲਾਂ ਤੇ ਆ ਗਈ, ਪੁੱਠੀਆਂ ਚਾਲਾਂ ਤੇ ਆ ਗਈ। ਆਪਾਂ ਇਹਨਾਂ ਤੋਂ ਨਹੀਂ ਮਰਦੇ, ਪੁੱਠੇ ਪੁੱਠੀਆਂ ਵਹਿਬਤਾਂ ਕਰਨ ਲੱਗ ਗਈ। ਹੁਣ ਹੁਣ ਤਗੜੇ ਰਹੋ, ਸਿਆਣੇ ਰਹੋ, ਗੰਭੀਰਤਾ ਦਾ ਸਬੂਤ ਦਿਓ, ਦੋ ਦੱਸਿਓ ਅਸੀਂ ਸ਼ਹਿਰ ਤੋਂ ਆਏ ਆ, ਅਸੀਂ ਔਖੇ ਹੋਏ ਬੈਠੇ ਆ, ਇਹਨਾਂ ਨੂੰ ਮਹਿਸੂਸ ਕਰਾਓ ਅਸੀਂ ਤੰਗ ਹੋ ਕੇ ਆਏ ਆ, ਅਸੀਂ ਚਾਰ ਨੂੰ ਨਹੀਂ ਬੈਠੇ ਸੜਕਾਂ ਤੇ।
ਹੂੰ
ਸਾਡਾ ਜੀ ਨਹੀਂ ਕਰਦਾ ਬਜਰੀ ਤੇ ਪੈਰ ਵਢਾਉਣ ਨੂੰ ਰੋਜ਼।
ਗਿੱਲਾ ਆਈ ਹੋਇਆ ਸੀ।
ਸਾਡੀਆਂ ਮਾਤਾ ਬੈਠੀਆਂ ਨੇ ਯਾਰ ਸੱਤਰ ਪਝੱਤਰ ਸਾਲ ਦੀਆਂ, ਅਠਾਰਾਂ ਅਠਾਰਾਂ ਉੱਨੀ ਸਾਲ ਦੀਆਂ ਕੁੜੀਆਂ ਨੇ ਸਾਡੀਆਂ।
ਹਾਂ ਹਾਂ ਹਾਂ, ਗੱਲ ਸਹੀ ਆ।
ਅਸੀਂ ਉਹਨਾਂ ਨੂੰ ਕਿਤੇ ਜੇ ਬਾਹਰ ਜਾਂਦੀਆਂ ਨੇ ਸੌ ਵਾਰੀ ਸੋਚੀਦਾ ਯਾਰ ਪਿੰਡ ਚੋਂ ਹਨਾ ਵੀ ਯਾਰ ਭੈਣੇ ਜਾਣਾ ਨਹੀਂ ਬਾਹਰ, ਇੱਥੇ ਬੈਠੀਆਂ ਨੇ ਨਾ, ਕਿਸੇ ਭਰੋਸੇ ਬੈਠੀਆਂ ਨੇ, ਉਹ ਕਿਸੇ ਆਸ ਤੇ ਬੈਠੀਆਂ ਨੇ।
ਹਾਂ, ਗੱਲ ਸਹੀ ਆ। ਹਾਂ ਹੂੰ, ਗੱਲ ਸਹੀ ਆ। ਹਾਂ
ਸਾਡਾ ਸਾਨੂੰ ਆਸ ਆ ਵੀ ਸਾਡੀ ਇਹ ਲੜਾਈ ਆ ਜਿਹੜੀ ਇਹ ਚੱਜੀ ਲੜਾਈ ਆ, ਤਰੀਕੇ ਨਾਲ ਲੜੇ।
ਇੱਕ ਜ਼ਿੰਮੇਵਾਰ ਹੋਇਆ ਕਰੋ, ਜਦੋਂ ਕਿਤੇ ਕੋਈ ਰੌਲਾ ਪੈਂਦਾ ਪੰਜ ਚਾਰ ਬੰਦਿਆਂ ਤੋਂ ਵੱਧ ਇਕੱਠ ਨਾ ਕਰਿਆ ਕਰੋ। ਰਾਤ ਅਸੀਂ ਉਹਨੂੰ ਰੋਕੀ ਖੜੇ ਆ, ਪੰਜਾਹ ਬੰਦੇ ਆਲੇ ਦੁਆਲੇ ਦੇ, ਪਹਿਲਾਂ ਅਸੀਂ ਉਹਨਾਂ ਦੀਆਂ ਮਿੰਨਤਾਂ ਕਰਦੇ ਆ ਵਾਰੀ ਵਾਰੀ, ਬਾਈ ਤੁਸੀਂ ਦੂਰ ਉੱਠ ਜਾਓ।
ਹਾਂ ਹਾਂ,
ਉਹ ਤਾਂ ਪਈ ਚਾਹੁੰਦੀ ਆ ਮੇਰੇ ਤਾਂ, ਉਹ ਕਹਿੰਦੀ ਤੁਸੀਂ ਮੇਰਾ ਤਮਾਸ਼ਾ ਬਣਾਉਂਦੇ ਆ।
ਉਹ ਕਹਿ ਤਾਂ ਰਹੀ ਸੀ, ਕਹਿੰਦੀ ਮੇਰਾ ਤਮਾਸ਼ਾ ਬਣਾ ਰਹੇ ਹੋ।
ਹਾਂ, ਫੁੱਟ ਜਾ ਕੇ ਫੇਰ ਖੜ ਜਾਂਦੇ ਆ ਦੂਰ ਜਾਂਦੇ ਆ।
ਹਾਂ,
ਬਾਈ ਯਾਰ ਵੀਰ ਬਣ ਕੇ ਐ ਨਾ ਕਰਿਆ ਕਰੋ, ਚਾਰ ਪੰਜ ਬੰਦਿਆਂ ਤੋਂ ਬਾਹਰ ਬੰਦੇ ਨਾਲ ਨਾਲੇ ਖੜਿਆ ਕਰੋ ਉਹਦੇ ਇਹੋ ਜਿਹੀ ਘਟਨਾ ਦੇ।
ਉਹ ਉਹ ਕੁੜੀ ਸਾਡੀਆਂ ਵੀਡੀਓ ਰਿਕਾਰਡਿੰਗਾਂ ਦਾ ਬਣਾਈ ਜਾਵੇ, ਆਪਦੀ ਬਣਾਉਣ ਨਾ ਦੇਵੇ। ਸਟਾਲਨ ਵੀਡੀਓ ਬਣਾਉਣ ਲੱਗਾ, ਕਹਿੰਦੀ ਕਿਉਂ ਬਣਾਉਣੇ ਅੱਲਾ, ਇਹ ਜਿਹਾ ਕੁਛ ਹੋਈ ਜਾਂਦਾ ਇੱਥੇ, ਬਚ ਕੇ ਚੱਲੋ।
ਮਾੜਾ ਜਿਹਾ ਹਰੇਕ ਯਾਰ ਹਰੇਕ ਬੰਦਾ ਹੀ ਜ਼ਿੰਮੇਵਾਰ ਹੋ ਜੋ।
ਕਿਉਂਕਿ ਸਾਨੂੰ ਨਹੀਂ ਪਤਾ ਸੀ ਉਹ ਆਪ ਆਈ ਸੀ ਜਾਂ ਕਿਸੇ ਨੇ
ਹਾਂ
ਪਤਾ ਨਹੀਂ ਕੀ ਸੀ ਯਾਰ।
ਭੇਜੀ ਸੀ ਜਾਂ ਕਿ ਸਰਕਾਰ ਨੇ,
ਹਾਂ,
ਹਾਂ, ਉਹ ਅਸੀਂ ਕਹਿ ਨਹੀਂ ਸਕਦੇ ਕੁਛ ਉਹਦੇ ਬਾਰੇ।
ਇਸ ਵੀ ਹੋ ਸਕਦਾ ਵੀ ਐਦਾਂ ਦੀਆਂ ਇਹ ਪਹਿਲੀ ਘਟਨਾ ਨਹੀਂ ਸੀ ਕੋਈ,
ਹਾਂ, ਇਹ ਰੋਜ਼ ਹੀ ਇਹੋ ਜਿਹੀਆਂ ਘਟਨਾਵਾਂ ਚੱਲ ਰਹੀਆਂ ਨੇ।
ਇਹ ਐਦਾਂ ਦੀ ਕੋਈ ਕੱਲ ਦੀ ਨਵੀਂ ਘਟਨਾ ਨਹੀਂ ਸੀ। ਇਹ ਮਹੀਨਾ ਹੋ ਗਿਆ, ਮਹੀਨੇ ਦੇ ਵਿੱਚ ਇਹ ਕਈ ਵਾਰੀ ਹੁੰਦੀਆਂ ਇਦਾਂ ਦੀਆਂ ਘਟਨਾ।
ਰੋਜ਼ ਹੁੰਦੀਆਂ।
ਹੋਰ ਵੀ ਬੰਦੇ ਵੀ ਆਉਂਦੇ ਨੇ ਕਈ ਤਰ੍ਹਾਂ ਦੇ, ਉਹ ਜਿਹੜੇ ਹਰ ਤਰ੍ਹਾਂ ਦੀ ਜਾਣਕਾਰੀ ਰੱਖਦੇ ਆ ਨਾ। ਕੋਈ ਮੈਂ ਪੱਤਰਕਾਰ ਜੇ ਆਉਂਦੇ ਆ, ਮੈਕ ਜੇ ਲੈ ਕੇ ਪੁੱਛੀ ਜਾਂਦੇ ਹੁੰਦੇ ਆ, ਉਹਨਾਂ ਤੇ ਵੀ ਨਿਗਾਹ ਰੱਖੋ ਜਿਹੜੇ ਸਾਡੀਆਂ ਗਲਤ ਗੱਲਾਂ ਰਿਕਾਰਡ ਕਰਕੇ ਲੋਕਾਂ ਨੂੰ ਉਹੀ ਦਿਖਾਉਂਦੇ ਨੇ। ਸੋ ਉਹਨਾਂ ਦਾ ਵੀ ਸਾਨੂੰ ਪਤਾ ਹੀ ਆ, ਕਿਉਂਕਿ ਸਾਨੂੰ ਹਾਂ ਉਹਨਾਂ ਦਾ ਵੀ ਪਤਾ ਹੀ ਆ ਅਸੀਂ ਕਿਸ ਤਰ੍ਹਾਂ ਦਾ ਹਿਸਾਬ ਕਿਤਾਬ ਕਰਨਾ, ਉਹ ਉਸ ਤਰ੍ਹਾਂ ਦਾ ਹਿਸਾਬ ਕਿਤਾਬ ਕਰ ਦੋ ਹਨਾ।
ਯਾਰ ਆਪਣੇ ਵਾਲੇ ਪੱਤਰਕਾਰਾਂ ਨੂੰ ਤਾਂ ਤੁਸੀਂ ਜਾਣਦੇ ਹੀ ਆ ਜਿੰਨੇ ਕ ਆਪਣੇ ਬੰਦੇ ਨੇ, ਬਗਾਨੇ ਬੰਦਿਆਂ ਦੇ ਤੇ ਜੋਈ ਨਾ।
ਜੰਗ ਲੰਬੀ ਆ ਇਹ ਸਟਾਲਨ ਬਾਈ, ਲੰਬੀ ਜੰਗ ਆ।
ਜੰਗ ਦਾ ਲੰਮੀ ਆ, ਜੰਗ ਦਾ ਬੈਠੇ ਹੀ ਲੜਨ ਨੂੰ ਆ ਯਾਰ ਅਸੀਂ ਤਾਂ।
ਕਿਉਂਕਿ ਅੱਜ ਖੱਟਰ ਦਾ ਬਿਆਨ ਆਇਆ ਜਿਹੜਾ, ਉਹ ਇਹੀ ਆਇਆ
ਹੂੰ
ਤੋਮਰ ਦਾ
ਵੀ ਅਸੀਂ ਬਿੱਲ, ਹਾਂ ਸੌਰੀ ਤੋਮਰ ਦਾ ਅਸੀਂ ਬਿੱਲ ਨਹੀਂ ਮਾਫ ਕਰਾਂਗੇ, ਕਿਉਂਕਿ ਨਾ ਤਾਂ ਬਿੱਲ ਮਾਫ ਵਾਲੀ ਤਾਂ ਸਥਿਤੀ ਹੈ ਨਹੀਂ ਗੀ ਨਾ ਵੀ ਇਹ ਕਰ ਦੇਣਗੇ ਤੇ ਆਪਾਂ ਉੱਠ ਜਾਂਗੇ, ਇਹ ਵੀ ਨਹੀਂ ਹੈਗਾ।
ਤੋਮਰ ਦਾ। ਇੱਕ ਹੋਰ ਤੁਹਾਨੂੰ ਬੇਨਤੀ ਕਰਦਾ ਧਰਨ। ਹਾਂ ਹਾਂ,
ਨਾ ਨਾ ਨਾ, ਇਹਦਾ ਗਵਰਨਮੈਂਟ ਯਾਰ
ਇਹ ਵੀ ਹੈ ਨਹੀਂ। ਹਾਂ
ਤੇ
ਅਸੀਂ ਬਿੰਦੇ ਬਿੰਦੇ ਕਹਿੰਦੇ ਆ, ਸਾਨੂੰ ਧਮਕੀਆਂ ਧਮਕੀਆਂ ਖੁਸ਼ੀ ਨੂੰ ਦੇ ਯਾਰ,
ਹਾਂ
ਹਾਂ
ਅਸੀਂ ਨਹੀਂ ਜਾਣਾ। ਭਲਾ ਸਾਡੇ ਨੂੰ ਇੱਕ
ਅਸੀਂ ਬਰਾਬਰ ਧਮਕੀਆਂ ਦੇਵਾਂਗੇ ਯਾਰ।
ਹਾਂ ਹਾਂ
ਆ ਇੱਕ ਬਿਆਨ ਛੱਡ ਕੇ ਭਲਾ ਸਾਰੀ ਦਿਹਾੜੀ ਕਹੀ ਚੱਲ ਲੈਬ ਹੋ ਹੋ ਕੇ ਬਿੱਲ ਨਹੀਂ ਮਾਫ ਹੋਣੇ। ਇਹਦਾ ਤੇਰਾ ਪਾਪਾ ਵੀ ਕਰੂ ਮਾਫ ਦਾ ਕਰਾ ਕੇ ਜਾਵਾਂਗੇ।
ਨਹੀਂ ਚੱਲ
ਹਾਂ
ਇਹਦਾ ਗੱਲ
ਮਾਮੂਫ ਮਾਮੂਫ ਵਾਲੀ ਗੱਲ ਤਾਂ
ਹਾਂ ਹਾਂ
ਇਹਦਾ ਕੰਮ ਗਾਂਹ ਹੋਇਆ ਪਿਆ,
ਹੋਰ ਹੀ ਹੋਊਗੀ, ਮਸਲਾ ਤਾਂ ਹੋਰ ਹੀ ਹੋਊਗਾ ਨਾ ਅੱਗੇ ਜਾ ਕੇ।
ਹਾਂ
ਆਪਦਾ ਹੋਰ ਨਾ ਕੋਈ ਪੰਗਾ ਸੇੜ ਲਿਓ ਤੇ ਅਸੀਂ ਜਾਣਾ ਜੂਣਾ ਨਹੀਂਗਾ ਹੁਣ ਇੱਥੋਂ।
ਹਾਂ
ਹਾਂ,
ਕਿਉਂਕਿ ਜਿਹੜਾ ਇੱਥੋਂ ਬੰਦਾ ਜਾਊਗਾ, ਜਿਵੇਂ ਵੀ ਜਾਵੇ, ਜਿੱਤ ਕੇ ਜਾਵੇ, ਹਾਰ ਕੇ ਜਾਵੇ, ਉਹ ਹੋਰ ਤਰ੍ਹਾਂ ਜਾਊਗਾ, ਉਹਨੇ ਇਤਿਹਾਸ ਹੋਰ ਦਿਖਾਉਣਾ ਪੰਜਾਬ 'ਚ ਜਾ ਕੇ।
ਹੋਰ ਤਰ੍ਹਾਂ ਜਾਊ। ਹਾਂ
ਸਾਨੂੰ ਧਮਕੀਆਂ ਧਮਕੀਆਂ ਨਾ ਦੇਵੇ ਗਵਰਨਮੈਂਟ, ਤੇ ਧਮਕੀਆਂ ਸਾਡੇ ਕੋਲੇ ਵੀ ਬਹੁਤ ਨੇ।
ਤੇ ਕਿਉਂਕਿ
ਹਾਂ,
ਕੁਝ ਕੁ ਬੰਦੇ ਚਲੋ ਮੇਲਾ ਸਮਝ ਕੇ ਆਉਂਦੇ ਨੇ, ਸੰਘਰਸ਼ ਤੇ ਮੇਲੇ 'ਚ ਥੋੜ੍ਹਾ ਜਿਹਾ ਫਰਕ ਰਹਿਣ ਦਿਓ ਥੋੜ੍ਹਾ ਜਿਹਾ ਹਨਾ, ਕਿਉਂਕਿ ਵੀ ਮੇਲੇ ਤਾਂ ਅਸੀਂ ਪੰਜਾਬ 'ਚ ਦੇਖ ਲੈਂਦੇ ਹੁੰਦੇ ਆ, ਕਦੇ ਛਪਾਰ ਦਾ ਦੇਖ ਲਿਆ, ਕਦੇ ਜਰਗ ਦਾ ਦੇਖ ਲਿਆ, ਉਹ ਦੇਖ ਲਿਆ, ਪਰ ਇੱਥੇ ਥੋੜ੍ਹਾ ਜਿਹਾ ਸੰਘਰਸ਼ ਆ, ਸੰਘਰਸ਼ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਣਾ ਹੋਰ, ਕਿਉਂਕਿ ਸਾਡੇ ਸੰਘਰਸ਼ ਨੇ ਸਾਡੀ ਚੜ੍ਹਦੀ ਕਲਾ ਨਹੀਂ ਦੁਸ਼ਮਣਾਂ ਦੇ ਦੌਰੇ ਪਾਉਣੇ ਨੇਗੇ।
ਇੱਕ ਹਾਂ ਗੱਲ ਸਹੀ ਆ।
ਹੁਣ ਇਹ ਸਿੱਧੀਆਂ ਗੋਲੀਆਂ ਦਾ ਮਾਰਨੋਂ ਰਹੇ ਆਪਣੇ, ਇਹਨਾਂ ਨੂੰ ਵੀ ਦੀਂਦਾ ਦੁਨੀਆ ਦੇਂਦੀ ਆ।
ਹਾਂ ਗੱਲ ਸਹੀ ਆ।
ਆ ਪੁੱਠੀਆਂ ਚਾਲਾਂ ਤੇ ਆ ਕੇ ਕਿਤੇ ਕੁੜੀਆਂ ਭੇਜਦੀਆਂ, ਕਿਤੇ ਬੁੜੀਆਂ ਭੇਜਦੀਆਂ, ਗਲਤ ਬੰਦੇ ਭੇਜਤੇ। ਓਏ ਭੋਲੇ ਲੋਕ, ਓਏ ਯੋਧਿਓ ਸਮਝ ਜੋ ਮਾੜਾ ਜਿਹਾ, ਆਪਣੇ ਬੰਦਿਆਂ ਨੂੰ ਬਾਹਲੀ ਮਿਹਨਤ ਆ। ਅਸੀਂ ਕਿਸੇ ਨੂੰ ਗਲਤ ਨਹੀਂ ਕਹਿ ਰਹੇ ਹਜੇ, ਪਰ ਮਿਹਨਤ ਆ, ਤੁਸੀਂ ਭੋਲੇ ਹੋ, ਤੁਹਾਨੂੰ ਨਹੀਂ ਪਤਾ।
ਹਾਂ ਗੱਲ ਸਹੀ ਆ। ਹੱਥ ਜੋੜ ਕੇ, ਹੱਥ ਜੋੜ ਕੇ। ਹਾਂ,
ਬਾਕੀ ਸਿਆਣੇ ਹੋ ਤੁਸੀਂ ਸਾਰੇ,
ਗੰਭੀਰ ਹੋ ਜਾਓ, ਗੰਭੀਰ ਹੋ ਜਾਓ ਮਸਲੇ ਤੇ।
ਇੱਕ ਸਟੋਰ ਬਣਾ ਲੈਣ ਸਟਾਲਨ, ਸਟੋਰ ਬਣਾ ਲੈਣ ਬਾਈ, ਸਮਾਨ ਆਉਣ ਦੇ, ਸਟੋਰ ਕਰੋ, ਲੰਬਾ ਵੀ ਚੱਲ ਸਕਦਾ।
ਸਾਰੇ ਸਿਆਣੇ ਆ, ਜ਼ਿੰਮੇਵਾਰੀ ਕਰੋ ਆਪੋ ਆਪਣੀ,
ਹਾਂ,
ਹਾਂ, ਲੰਬਾ ਚੱਲ ਸਕਦਾ ਕੰਮ।
ਆਪੋ ਆਪਣੀ ਪੰਦਰਾਂ ਪੰਦਰਾਂ ਦਸ ਦਸ ਟਰਾਲੀਆਂ ਦੀ ਇੱਕ ਜਥੇਬੰਦੀ, ਇੱਕ ਜਥੇਬੰਦੀ ਬਣਾ ਵੀ ਇੱਥੇ ਆਹ ਦਸ ਟਰਾਲੀਆਂ ਨੇ ਸਾਡੀਆਂ, ਪੰਦਰਾਂ ਟਰਾਲੀਆਂ 'ਚ ਬੰਦੇ ਕੌਣ ਨੇ,
ਹਾਂ, ਸਟੋਰ ਬਣਾਓ।
ਸਾਨੂੰ ਆਲੇ ਦਾਲੇ ਦੇ
ਸਾਰੇ ਤਰ੍ਹਾਂ ਦੀ ਉਹ ਟਰਾਲੀਆਂ ਦਾ ਥੋੜਾ ਹਿਸਾਬ ਦਾ। ਅਸੀਂ ਪਹਿਲੇ ਦਿਨ ਤੋਂ ਇਹ ਗੱਲ ਕਹਿ ਰਹੇ, ਅੱਜ ਦਾ ਮਹੀਨਾ ਹੋ ਗਿਆ ਨਾ ਵੀ ਟਰਾਲੀਆਂ ਦਾ,
ਆਲੇ ਦਾਲੇ ਦੀਆਂ ਟਰਾਲੀਆਂ ਦਾ, ਤੰਬੂਆਂ ਦਾ ਸਾਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਤੰਬੂ 'ਚ ਸਾਡੇ ਪਿੰਡਾਂ ਦੀਆਂ ਬੁੜੀਆਂ ਹੈਗੀਆਂ ਨੇ। ਰਾਤ ਕੁਦਰਤੀ ਉੱਥੇ ਮਾਈ ਆਪ ਉੱਠ ਕੇ ਆ ਗਈ, ਨਹੀਂ ਛੇਤੀ ਸਾਨੂੰ ਤੰਬੂਆਂ ਦਾ ਨਹੀਂ ਪਤਾ ਸੀ ਵੀ ਕਿਹੜੇ ਤੰਬੂ 'ਚ ਸਾਡੀਆਂ ਮਾਈਆਂ ਹੈਗੀਆਂ ਨੇ।
ਹਾਂ ਹਾਂ, ਗੱਲ ਸਹੀ ਆ।
ਕਿਉਂਕਿ ਪੰਦਰਾਂ ਪੰਦਰਾਂ ਕਿਲੋਮੀਟਰ ਜਾਂ ਹਾਂ ਵੀਹ ਵੀਹ ਕਿਲੋਮੀਟਰ ਹੈਗਾ ਟਰਾਲੀਆਂ ਦਾ।
ਸਾਨੂੰ ਇੱਕ ਇੱਕ ਪੰਦਰਾਂ ਹਾਂ ਜਾਮ ਆ, ਸਾਨੂੰ ਇੱਕ ਇੱਕ ਟਰਾਲੀ ਵਾਲੇ ਨੂੰ ਵੀਹਾਂ ਵੀਹਾਂ ਟਰਾਲੀਆਂ ਦੀ ਖਬਰ ਹੋਣੀ ਚਾਹੀਦੀ ਆ ਵੀ ਉਸ ਟਰਾਲੀ 'ਚ ਫਲਾਨੀ ਪਿੰਡ ਦੀਆਂ ਮਾਈਆਂ ਵੀ ਹੈਗੀਆਂ ਨੇ, ਉਹਦੇ 'ਚ ਸਿਆਣੇ ਬਜ਼ੁਰਗ ਹੈਗੇ ਨੇ, ਉਹਦੇ 'ਚ ਮੁੰਡੇ ਹੈਗੇ ਨੇ, ਤਾਂ ਅਸੀਂ ਉੱਥੋਂ ਜਿਹੇ ਜਿਹੇ ਬੰਦੇ ਦੀ ਲੋੜ ਆ ਉਹਨੂੰ ਆਵਾਜ਼ ਮਾਰ ਲਈਏ।
ਹਾਂ
ਤੇ
ਅੱਜ ਸਾਨੂੰ
ਬਾਕੀ ਜਿਹੜੇ ਵੀਰ ਭਾਈ ਰਹਿਣ ਲਈ ਆਉਂਦੇ ਨੇ ਇੱਕ ਦੋ ਦਿਨਾਂ ਲਈ, ਉਹ ਆਪਣਾ ਬਿਸਤਰਾ ਜ਼ਰੂਰ ਨਾਲ ਲੈ ਕੇ ਆਇਆ ਕਰੋ ਯਾਰ, ਰਿਸ਼ਤੇਦਾਰੀ 'ਚ ਨਹੀਂ ਆ ਰਹੇ ਹਨਾ ਵੀ ਤੁਹਾਨੂੰ
ਹਾਂ ਹਾਂ ਹਾਂ, ਗੱਲ ਸਹੀ ਆ। ਹਾਂ,
ਹਾਂ,
ਉੱਥੇ ਲੱਗਿਆ ਲਗਾਇਆ ਗਦੈਲਾ ਮਿਲ ਜੂ, ਰਜਾਈ ਮਿਲ ਜੂ। ਆਪੋ ਆਪਣਾ ਬਿਸਤਰਾ ਜਿਹਾ ਜਿਹਾ ਤੁਹਾਨੂੰ ਲੋੜ ਆ, ਰਜਾਈ ਦੀ ਲੋੜ ਆ, ਠੰਡ ਬਾਹਲੀ ਲੱਗਦੀ ਆ ਰਜਾਈ ਲਿਆਓ, ਠੰਡ ਠੀਕ ਲੱਗਦੀ ਆ ਆਪਦਾ ਕੰਬਲ ਲਿਆਓ, ਗਦੈਲਾ ਲਿਆਓ, ਖੇਸ ਲਿਆਓ, ਉਹ ਜ਼ਰੂਰ ਲੈ ਕੇ ਆਓ। ਆਪਦਾ ਇੱਥੇ ਆ ਕੇ ਐ ਨਾ ਮੰਗੀ ਜੇ ਜਾਇਆ ਕਰੋ ਯਾਰ ਸਾਨੂੰ ਗਦੈਲਾ ਦੇ ਦਿਓ, ਕਿਉਂਕਿ ਇੱਥੇ
ਗੱਲ ਸਹੀ ਆ।
ਤੋੜਾ ਕਿਸੇ ਚੀਜ਼ ਦਾ ਨਹੀਂ,
ਹਾਂ, ਥੋੜਾ ਨਹੀਂ
ਹਾਂ,
ਪਰ ਯਾਰ ਜਿਹੜੇ ਸਮਝ ਸਕਦੇ ਆ ਜ਼ਿੰਮੇਵਾਰੀ ਲਿਆ ਸਕਦੇ ਆ, ਉਹਨਾਂ ਦਾ ਲਿਆ
ਹੈਗਾ, ਪਰ ਆਪਦੀ ਜ਼ਿੰਮੇਵਾਰੀ ਯਾਰ ਐਂ ਤਾਂ ਸਮਝੋ। ਹਾਂ
ਆਉਣ ਦੇ ਯਾਰ, ਸਮਾਨ ਜਿੰਨਾ ਆਉਂਦਾ ਆਉਣ ਦੇ, ਆਪਣਾ ਕੀ ਪਤਾ ਕਿੱਡਾ ਲੰਬਾ ਚੱਲ ਜੇ।
ਲਿਆਓ ਚੱਕ ਕੇ।
ਕਾਇਮ ਰਹੋ ਯਾਰ, ਹੌਸਲਾ ਰੱਖੋ ਬਸ, ਜਿੱਤਾਂਗੇ ਜ਼ਰੂਰ।
ਹਾਂ,
ਚੜ੍ਹਦੀ ਕਲਾ ਬਥੇਰੀ ਆ, ਇੰਨਾ ਸਾਨੂੰ ਭਰੋਸਾ ਹਰੇਕ ਬੰਦੇ ਤੇ।
ਹਾਂ
ਹਰੇਕ ਬੰਦਾ ਮਰਨ ਨੂੰ ਬੈਠਾ, ਉਹ ਕਹਿੰਦਾ ਮੈਂ ਮਗਰ ਨਹੀਂ ਜਾਣਾ, ਇਹ ਸਾਨੂੰ ਭਰੋਸਾ। ਪਰ ਸਾਨੂੰ ਤਾਂ ਇਹੀ ਆ,
ਮਗਰ ਅੱਧੇ ਲੋਕ ਤਾਂ ਡਰਦੇ ਘਰੇ ਹੀ ਨਹੀਂ ਜਾਂਦੇ ਕਿ ਵੀ ਅਸੀਂ ਘਰੋਂ ਘਰੇ ਵਗ ਜਾਈਏ, ਇੱਥੇ ਕੋਈ ਘਟਨਾ ਹੋ ਜੇ, ਸਾਰੀ ਉਮਰ ਦੁੱਖ ਹੀ ਲੱਗੀ ਜਾਊਗਾ ਸਾਨੂੰ
ਹਾਂ ਹਾਂ
ਸੌਂ ਲੱਗੇ ਲੀੜੇ ਧਵਾਉਣ ਜਾਣ ਨੂੰ ਜੀ ਨਹੀਂ ਕਰਦਾ ਵੀ ਇੱਕ ਦਿਨ ਉੱਠ ਗਏ ਨਾ ਤੇ ਮਗਰੋਂ ਕੋਈ ਗੱਲ ਹੋ ਜੇ ਤੇ ਆਪਦੇ ਆਪ ਨੂੰ ਮਾਫੀ ਨਹੀਂ ਦਿੱਤੀ ਜਾਣੀ।
ਯਾਰ ਵੀ,
ਨਹੀਂ ਦਿੱਤੀ ਜਾਣੀ, ਇਹ ਮਾਹੌਲ ਹੀ ਆ ਬਣ ਗਿਆ ਯਾਰ, ਨਹੀਂ ਦਿੱਤੀ ਜਾਣੀ ਮਾਫੀ ਜਾਂ।
ਕਿਉਂਕਿ ਜਜ਼ਬਾ ਜਿਹੜਾ ਹੈਗਾ ਜਲਾਓ ਹੋਰ ਆ, ਉਹ ਸਾਰਿਆਂ ਨੇ ਨਹੀਂ ਦੇਖਿਆ ਹੋਣਾ ਹਜੇ ਵੀ।
ਹਾਂ,
ਇੱਥੇ ਆ ਕੇ ਵੀ ਹਰੇਕ ਬੰਦਾ ਉਵੇਂ ਆਬਜ਼ਰਵ ਨਹੀਂ ਕਰਦਾ ਜਿਵੇਂ ਦੋ ਤਿੰਨ ਦਿਨ, ਚਾਰ ਦਿਨ, ਪੰਜ ਦਿਨ ਰਹਿ ਕੇ ਜਿਹੜਾ ਬੰਦਾ ਆਬਜ਼ਰਵ ਕਰੂਗਾ, ਉਹਦਾ ਨਜ਼ਰੀਆ ਹੋਰ ਆ ਇੱਥੇ,
ਹਜੇ ਨਹੀਂ ਦੇਖਿਆ।
ਇਹਨੂੰ ਮਹਿਸੂਸ ਕਰਨ ਦੀ ਲੋੜ ਆ ਯਾਰ।
ਹਨਾ। ਇੱਕ ਬੰਦੇ ਆ ਗਏ ਸਟੇਜ ਤੇ ਆ ਗਏ, ਛੱਕ ਕੇ ਪ੍ਰਸ਼ਾਦਾ ਮੁੜ ਗਏ, ਉਹ ਉਹ ਹੋਰ ਤਰ੍ਹਾਂ ਮਹਿਸੂਸ ਕਰੂਗਾ। ਜਿਹੜਾ ਬੰਦਾ ਇੱਥੇ ਰਹੂਗਾ, ਆਬਜ਼ਰਵ ਕਰੂਗਾ, ਇਤਿਹਾਸ ਪੜੂਗਾ, ਨਾਲ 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 ਠੰਡੇ ਬੁਰਜ ਦੀ ਗੱਲ ਕਰੂਗਾ, ਨਾਲ ਨਾਲ ਬੰਦਾ ਸਿੰਘ ਬਹਾਦਰ ਦੀ ਗੱਲ ਕਰੂਗਾ, ਤੇ ਉਦੋਂ ਉਹ ਬੰਦਾ ਹੋਰ ਤਰ੍ਹਾਂ ਸੋਚੂ।
ਯਾਰ ਬਰਾਗ ਵਾਲੀ ਸਥਿਤੀ ਆ, ਤੁਸੀਂ ਇੱਥੇ ਆ ਕੇ ਵੇਖੋ ਕਦੇ ਮਨ ਨੂੰ ਦੋ ਮਿੰਟ ਲਈ ਅੱਖਾਂ ਮੀਚ ਕੇ ਮਹਿਸੂਸ ਕਰਿਓ, ਅੱਖਾਂ ਭਰੇ ਆਉਂਦੀਆਂ ਬੰਦੇ ਦੀਆਂ।
ਸਾਨੂੰ ਸਾਨੂੰ ਇੱਥੇ ਮਾਛੀਵਾੜਾ ਵੀ ਚੇਤੇ ਆ ਸਾਰਿਆਂ ਨੂੰ, ਠੰਡਾ ਬੁਰਜ ਵੀ ਚੇਤੇ ਆ ਤੇ ਅਨੰਦਪੁਰ ਸਾਹਿਬ ਵੀ ਚੇਤੇ ਆ, ਤੇ ਹਨਾ ਜਦੋਂ ਆਓ ਬੰਦਾ ਉਹ ਜ਼ਰੂਰ ਇੱਥੇ ਚੇਤੇ ਰੱਖੋ,
ਹਾਂ ਹਾਂ, ਗੱਲ ਸਹੀ ਆ,
ਸਾਡਾ ਜੀ ਕਰਦਾ ਇਹਨਾਂ ਦਿਨਾਂ 'ਚ ਅਸੀਂ ਫਤਿਹਗੜ੍ਹ ਹੁੰਨੇ ਆ ਸਾਰੇ, ਜਿਹੜਾ
ਹਨਾ, ਵੀ ਐ ਨਾ ਰੱਖੋ।
ਗੱਲ ਸਹੀ ਆ।
ਚਾਰ ਪੰਜ ਲੱਖ ਇੱਥੇ ਬੰਦਾ ਬੈਠਾ,
ਹਾਂ,
ਸਾਡਾ ਜੀ ਨਹੀਂ ਕਰਦਾ ਇੱਥੇ ਬਹਿਣ ਨੂੰ ਉੱਥੋਂ ਛੱਡ ਕੇ। ਸਾਡੇ ਲਈ ਉਹ ਸਭ ਕੁਝ ਆ, ਚਿੱਤ ਪੁੱਛੇ ਹੀ ਜਾਣਦੇ ਆ ਸਾਰਿਆਂ ਦੇ, ਪਰ ਮਾੜੇ ਜਿਹੇ ਸ਼ਹਿਰ ਦੋਵੋ।
ਸਥਿਤੀ ਹੋਰ ਆ ਯਾਰ, ਸਥਿਤੀ ਹੋਰ ਆ, ਸਿੱਧੀ ਗੱਲ ਆ, ਸੀਰੀਅਸ ਹੋ ਜਾਓ, ਗੱਲ ਨਿਬੜਦੀ ਇੱਥੇ ਆ।
ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ ਵੀ ਉਹ ਅਗਲਾ ਪ੍ਰੋਗਰਾਮ ਥੋੜਾ ਜਿਹਾ ਕੁਛ ਨਾ ਕੁਛ ਕਰਨ, ਤੇ ਕਿਉਂਕਿ ਤਾਸ਼ ਖੇਡ ਕੇ ਵੀ ਅੱਕ ਜਾਈਦਾ ਹੁੰਦਾ ਨਾ, ਜਦੋਂ ਸਾਰਾ ਦਿਹਾੜੀ ਬੰਦਾ ਸੱਥ 'ਚ ਤਾਸ਼ ਖੇਡੀ ਜਾਵੇ, ਉਹਨੂੰ ਵੀ ਕਹਿਣ ਲੱਗ ਜਾਂਦੇ ਨੇ ਯਾਰ ਸਾਰਾ ਦਿਨ ਤਾਸ਼ ਹੀ ਖੇਡੀ ਜਾਂਦਾ ਯਾਰ ਤੂੰ।
ਹਾਂ ਹਾਂ, ਖਾਣੇ ਵੀ ਖਾ ਕੇ ਦੇਖ ਲੈ ਸਟਾਲਣਾ, ਸਾਰਾ ਕੁਝ ਹੋ ਗਿਆ।
ਉਹੀ ਗੱਲ ਇਹ ਹੈ ਨਾ, ਹਾਂ, ਵੀ ਆਪਾਂ ਕਹਿਣ ਲੱਗ ਜਾਂਦੇ ਨੇ ਯਾਰ ਸਾਰਾ ਦਿਨ ਇਹ ਤਾਸ਼ ਹੀ ਖੇਡੀ ਜਾਂਦਾ, ਫਲਾਣਿਆਂ ਦਾ ਬੁੜਾ, ਫਲਾਣਿਆਂ ਦਾ ਬੰਦਾ।
ਹਾਂ,
ਉਹ ਯਾਰ ਅਸੀਂ ਲੜਨ ਆਏ ਆ, ਅਸੀਂ ਬਹਿਣ ਬੂਹਣ ਨਹੀਂ ਆਏ।
ਸੋ ਹਾਂ ਵੀ ਤਾਸ਼ ਵੀ ਅਸੀਂ ਬਹੁਤ ਸਾਰੀਆਂ ਬਾਜ਼ੀਆਂ ਬੂਜੀਆਂ ਲਾ ਲਈਆਂ, ਬਾਜੀ ਵੱਡੀ ਲਾਈਏ, ਤੇ ਛੋਟੀਆਂ ਛੋਟੀਆਂ ਬਾਜ਼ੀਆਂ ਤਾਸ਼ ਦੀਆਂ ਤਾਂ ਮੁੱਕ ਜਾਂਦੀਆਂ ਹੁੰਦੀਆਂ ਨੇ।
ਸਿਰ ਦੋ ਕੇ ਆਪਦੇ ਜਥੇਬੰਦੀਆਂ ਵੀ, ਹਾਂ ਜਥੇਬੰਦੀਆਂ ਵੀ ਸਾਨੂੰ ਆਪਦੇ ਪ੍ਰੋਗਰਾਮ ਦੇਣ ਵਧੀਆ ਯਾਰ। ਤੇ ਭਰਾਵੋ ਆਓ ਤੇ ਆਪ ਵੀ ਚੁਸਤ ਹੋ ਕੇ ਸਿਆਣਪ ਰੱਖੋ ਆਪਦੀ ਆਪਦੀ।
ਬਹੁਤ ਹੋ ਗਿਆ ਮੈਨੂੰ ਲੱਗਦਾ।
ਹਾਂ
ਸ਼ੁਕਰੀਆ, ਮੈਂ ਕਰਾਂ
ਜਥੇ ਬੰਦੇ ਪ੍ਰੋਗਰਾਮ ਦੇਣ। ਹਾਂ।
ਬਸ ਠੀਕ ਆ, ਆਪਦੇ ਪ੍ਰੋਗਰਾਮ ਦੇ।
ਮਿਹਰਬਾਨੀ ਬਹੁਤ ਬਹੁਤ।